ਫਿਲੌਰ ਦਰਬਾਰ ਸਾਈਂ ਸੋਢੀ ਸ਼ਾਹ ਜੀ ਚਿਸ਼ਤੀ ਸਾਬਰੀ, ਗੋਪਾਲ ਕਾਲੋਨੀ, ਨੂਰਮਹਿਲ ਰੋਡ, ਫਿਲੌਰ ਵਿਖੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਰਮੇਸ਼ ਅਲੀ ਚਿਸ਼ਤੀ ਸਾਬਰੀ ਜੀ, ਮੀਟਿੰਗ ਇੰਚਾਰਜ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੀ ਅਗਵਾਈ ਹੇਠ ਸੈਯਦ ਉਮਰ ਬਖਸ਼ ਪੂਰੀ ਵਾਲੇ ਚਿਸ਼ਤੀ ਸਾਬਰੀ ਅਤੇ ਸਾਈਂ ਸੁੰਦਰ ਸ਼ਾਹ ਜੀ ਦਾ 56ਵਾਂ ਸਾਲਾਨਾ ਉਰਸ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਦਰਬਾਰ ਦੇ ਗੱਦੀ ਨਸ਼ੀਨ ਸਾਈਂ ਰਮੇਸ਼ ਅਲੀ ਨੇ ਦੱਸਿਆ ਕਿ ਮਿਤੀ 25 ਨਵੰਬਰ ਸ਼ਾਮ ਨੂੰ ਚਿਰਾਗ ਰੋਸ਼ਨ ਕੀਤੇ ਗਏ ਅਤੇ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਮਿਤੀ 26 ਨਵੰਬਰ ਨੂੰ ਝੰਡੇ ਦੀ ਰਸਮ ਅਤੇ ਲੰਗਰ ਚਲਾਇਆ। ਮਿਤੀ 27 ਨਵੰਬਰ ਨੂੰ ਦੁਪਹਿਰ 1 ਵਜੇ ਲੰਗਰ ਉਪਰੰਤ ਦੁਪਹਿਰ 2 ਵਜੇ ਮਹਿਫਲੇ ਕਵਾਲੀ ਕਰਵਾਈ ਗਈ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਕਵਾਲਾਂ ਨੇ ਹਾਜ਼ਰੀ ਭਰੀ। ਇਸ ਮੌਕੇ ਪੰਜਾਬ ਦੇ ਵੱਖ-ਵੱਖ ਦਰਬਾਰਾਂ ਤੋਂ ਮਹਾਪੁਰਸ਼, ਸਿਆਸੀ ਆਗੂ ਅਤੇ ਸਮਾਜ ਸੇਵੀ ਵੀ ਪਹੁੰਚੇ ਤੇ ਆਏ ਹੋਏ ਪਤਵੰਤੇ ਸੱਜਣਾਂ ਦਾ ਸਰੋਪਾਉ ਪਾ ਕੇ ਸਨਮਾਨ ਕੀਤਾ ਗਿਆ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੋਨੂ ਸੰਧੀ ਦੀ ਖਾਸ ਰਿਪੋਰਟ।
ਅੱਜ ਭਾਗਾਂ ਵਾਲਾ ਦਿਨ ਤਾਂ ਨਹੀਂ ਕਹਿ ਸਕਦੇ, ਚਲੋ ਕੱਲ੍ਹ ਸੀ 25, 26, 27 ਨੂੰ ਉਰਸ ਹੁੰਦਾ, 26 ਨੂੰ ਮੇਲਾ ਲੱਗਦਾ ਹੈ 56ਵਾਂ, ਕਿੰਨੇ ਸਾਲਾਂ ਚੱਲਦਾ ਰਿਹਾ। ਲੇਕਿਨ 27 ਨੂੰ ਸਾਡੇ ਸਰਕਾਰ ਮੇਰੇ ਮੁਰਸ਼ਦ ਸਾਈਂ ਸੋਢੀ ਸ਼ਾਹ ਜੀ ਸਾਨੂੰ ਛੱਡ ਗਏ ਸੀ। ਅੱਜ ਉਹਨਾਂ ਦੀ ਵਰਸੀ ਸੀ, ਇਸ ਕਰਕੇ ਕਿਹਾ ਮੈਂ ਤੇ ਦਿਲ 'ਚੋਂ ਉਹਨਾਂ ਦੀ ਯਾਦ ਆਉਂਦੀ ਆ ਇਸ ਦਿਨ। ਉਹ ਅਸੀਂ 27 ਤਰੀਕ ਨੂੰ ਮਨਾਉਂਦੇ ਹਾਂ। 26 ਨੂੰ ਮੱਘਰ ਦਾ ਮੇਲਾ ਹੁੰਦਾ ਹੈ, ਉਹ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ। ਦੇਸ਼ 'ਚ, ਇੱਥੇ ਵਿਦੇਸ਼ 'ਚ ਬਹੁਤ ਸਹਿਯੋਗ ਕਰਦੀ ਹੈ ਸੰਗਤ, ਔਰ ਸੰਗਤ ਦੇ ਸਹਿਯੋਗ ਨਾਲ ਹੀ ਇਹ ਮੇਲੇ ਹੁੰਦੇ ਆ। ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ, ਸਭ ਸੰਗਤ ਹੀ ਕਰ ਰਹੀ ਆ, ਸੇਵਾ ਵੀ ਸੰਗਤ ਕਰ ਰਹੀ ਆ, ਲੰਗਰ ਵੀ ਬਣਾ ਰਹੀ ਆ ਔਰ ਆਪ ਵੀ ਖਾਈ ਆ, ਖਾ ਰਹੀ ਆ। ਸਭ ਸੰਗਤ ਦਾ ਸਹਿਯੋਗ ਆ। ਅਸੀਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਹਫ਼ਤੇ ਤੋਂ ਨਿਊਜ਼ ਖਬਰਾਂ ਲਾ ਰਹੇ ਆ ਸਾਡੀਆਂ। ਫਿਲੌਰ ਲਾਈਵ ਹੈ, ਬੈਂਸ ਸਾਹਿਬ ਹੈ, ਤੇ ਅਸੀਂ ਜਗਨਨਾਥ ਜੱਗੀ ਜੀ ਆ, ਪਟਿਆਲਾ ਸਾਹਿਬ ਹੈ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਨਾਗੀ ਸਾਹਿਬ ਜੀ ਹੈ, ਫਿਲੌਰ ਲਾਈਵ ਜੀ ਤਾਂ ਹੈ ਹੀ ਹੈ, ਫਿਲੌਰ ਲਾਈਵ ਹਫ਼ਤੇ ਤੋਂ ਨਿਊਜ਼ ਲਾ ਰਹੇ ਆ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀ ਲੰਗਰ ਦੇ ਵਿੱਚ ਸੇਵਾ ਪਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਇਆ ਦੀ ਸੇਵਾ ਕੀਤੀ ਆ, ਹੱਥੀਂ ਕਿਰਤ ਕਰਕੇ ਭਾਂਡੇ ਧੋਤੇ ਆ, ਉਹਨਾਂ ਦੇ ਵੀ ਬਹੁਤ ਬਹੁਤ, ਲੰਗਰ ਵਰਤਾਇਆ, ਸੇਵਾ ਕਰਨ ਨਾਲ ਵੀ ਲੰਗਰ ਵਰਤਾਇਆ, ਲੰਗਰ ਨੂੰ ਬਣਾਉਣਾ ਔਰ ਵਰਤਾਉਣਾ, ਅਸੀਂ ਤਾਂ ਖਾਣ ਵਾਲੇ ਹਾਂ, ਸੰਗਤ ਕਰੀ ਜਾ ਰਹੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ, ਪੀਰਾਂ ਫਕੀਰਾਂ ਦਾ, ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ। ਰਾਜੀਵ ਸਾਈਂ ਜੀ ਸਾਡੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸੈਕਟਰੀ ਤੇ ਸੰਭਾਲੀ। ਹਮਸਰ ਜੀ ਜੋ ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾ ਰਹੇ ਆ, ਅਸੀਂ ਇਹਨਾਂ ਦਾ ਬਹੁਤ ਬਹੁਤ, ਬੱਚਾ ਸਾਡਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ਕੀਲ ਸਾਬਰੀ ਜੀ ਆ, ਬੜੇ ਦਿਨਾਂ ਬਾਅਦ ਸੁਣੇ ਇਹਨਾਂ ਨੂੰ ਤੇ ਅੱਜ ਰੰਗ ਹੀ ਇਹਨਾਂ ਦਾ ਅਲੱਗ ਸੀ, ਬਹੁਤ ਅੱਛਾ ਲੱਗਿਆ। ਬੱਚਾ ਤਰੱਕੀਆਂ ਕਰੇ ਤੇ ਖਵਾਜਾ ਗਰੀਬ ਨਵਾਜ਼ ਤੇ ਮਿਹਰ ਕਰੇ। ਅਲੀ ਸਾਬਰੀ ਬੱਚਾ ਸਾਡਾ ਬਹੁਤ ਬਹੁਤ ਵਧੀਆ ਲੱਗਿਆ, ਤਰੱਕੀਆਂ ਕਰੇ। ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦਾ ਬਹੁਤ ਧੰਨਵਾਦ ਕਰਦੇ ਹਾਂ। ਲੱਡੂ ਸਾਈਂ ਜੀ, ਬਾਬਾ ਬਿੰਦਰ ਜੀ, ਜਸਵੀਰ ਸਾਈਂ ਜੀ, ਸ਼ੰਭੂ ਭਾਜੀ ਸਾਡੇ ਬਿਮਾਰ ਸੀ, ਨਹੀਂ ਆ ਸਕੇ, ਬੇਟਾ ਆਇਆ ਉਹਨਾਂ ਦਾ। ਮਨਜੀਤ ਸਾਬਰੀ ਜੀ, ਉਹ ਵੀ ਆ, ਉਹਨਾਂ ਦਾ ਬੇਟਾ ਆਇਆ ਸੀ, ਚਲੋ ਵਿਆਹ ਸੀ ਉਹਦੀ ਬੇਟੀ ਦਾ ਉਹਨਾਂ ਦਾ, ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਦੁਸਾਂਝਾਂ ਵਾਲੇ ਸਾਡੇ ਸੋਮੇ ਸ਼ਾਹ ਜੀ ਬਹੁਤ ਰਿਸਪੈਕਟਡ ਸਾਡੇ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਭ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਤੇ ਸਭ ਨੂੰ ਤਰੱਕੀਆਂ ਬਖਸ਼ੇ। ਅੱਜ ਤਾਂ ਦੁਆ ਕਰਾਂਗੇ ਖਵਾਜਾ ਗਰੀਬ ਨਵਾਜ਼ ਸਾਬਰ ਪਾਕ ਔਰ ਅੱਲਾ ਮੇਰੇ ਮੌਲਾ ਯਾ ਖੁਦਾ, ਸਭ ਦਾ ਅੱਲਾ ਉਹ ਸਭ ਤੇ ਕਰਮ ਕਰੇ। ਜਿੰਨੀ ਵੀ ਸੰਗਤ ਹੈ, ਜਿੰਨੇ ਵੀ ਬਿਰਾਜਮਾਨ ਆ, ਸਭ ਦੀਆਂ ਦੁਆਵਾਂ ਕਬੂਲ ਕਰੇ, ਸਭ ਦੀਆਂ ਦੁਆਵਾਂ ਅੱਲਾ ਕਬੂਲ ਕਰੇ। ਜਿਨ੍ਹਾਂ ਦੇ ਘਰੇ ਔਲਾਦ ਨਹੀਂ, ਔਲਾਦ ਬਖਸ਼ ਦੇ। ਐ ਮੇਰੇ ਮੌਲਾ, ਤੈਨੂੰ ਤੇਰੇ ਮਹਿਬੂਬ ਦਾ ਵਾਸਤਾ ਈ, ਪੰਜਤਨ ਪਾਕ ਦਾ ਵਾਸਤਾ ਈ, ਕਰਮ ਕਰ ਦੇ ਮੇਰੇ ਮੌਲਾ। ਜਿਹੜੇ ਬੇਰੁਜ਼ਗਾਰ ਆ, ਉਹਨਾਂ ਤੇ ਕਰਮ ਕਰ ਦੇ, ਰੁਜ਼ਗਾਰ ਅਤਾ ਕਰ ਦੇ। ਜੋ ਘਰ 'ਚ ਬਿਮਾਰ ਆ, ਉਹਨੂੰ ਸ਼ਫਾਅਤ ਬਖਸ਼ ਦੇ। ਜੋ ਘਰਾਂ ਵਿੱਚ ਦੁੱਖ, ਅੱਜ ਕੱਲ੍ਹ ਲੜਾਈ ਝਗੜੇ ਵੀ ਬਹੁਤ ਹੈ, ਉਹ ਦੁੱਖ ਦਲਿੱਦਰ ਦੂਰ ਕਰ ਦੇ ਸਭ ਦੇ। ਸਭ ਤੇ ਕਰਮ ਕਰ, ਘਰਾਂ ਵਿੱਚ ਪਿਆਰ ਮੁਹੱਬਤ ਬਣਾ ਦੇ ਮੇਰੇ ਮੌਲਾ, ਮਿਹਰ ਕਰ ਦੇ, ਕਰਮ ਕਰ ਦੇ। 12 ਇਮਾਮ, 14 ਮਾਸੂਮ, ਕਰਮ ਕਰੋ ਮੀਰਾਂ, ਮਿਹਰ ਕਰੋ, ਤੁਹਾਡੇ ਮੰਨਣ ਵਾਲੇ ਆ। ਜਿੰਨੀ ਵੀ ਸੰਗਤ ਆ, ਮੇਰੇ ਮੁਰਸ਼ਿਦ ਸੋਢੀ ਸ਼ਾਹ ਜੀ ਦੀ ਸੰਗਤ ਆ, ਸਭ ਮੰਨਣ ਵਾਲੀ ਆ ਤੁਹਾਨੂੰ, ਪੰਜਤਨ ਪਾਕ ਨੂੰ ਮੰਨਣ ਵਾਲੀ ਆ। ਹਸਨ ਹੁਸੈਨ, ਬੀਬੀ ਫਾਤਮਾ ਜ਼ਹਰਾ, ਮੌਲਾ ਅਲੀ ਸਰਕਾਰ, ਸਾਡੇ ਮੁਹੰਮਦ ਨਬੀ ਰਸੂਲ ਅੱਲਾਹ ਜੀ, ਸਭ ਤੇ ਕਰਮ ਕਰਨ, ਸਭ ਦੀਆਂ ਝੋਲੀਆਂ ਭਰਨ, ਸਭ ਦੇ ਖਜ਼ਾਨੇ ਭਰਪੂਰ ਕਰਨ। ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਇੱਥੇ ਪੱਥਰ ਲਾਣਾ ਹੈ ਦੀਵਾਰ ਤੇ, ਜਿਨ੍ਹਾਂ ਨੇ ਸੇਵਾ ਕੀਤੀ ਪੱਥਰ ਦੀ, ਉਹ ਮੇਲਾ ਸੀ, ਅਸੀਂ ਨਹੀਂ ਸ਼ੁਰੂ ਕੀਤਾ, ਹੁਣ ਕਰਾਂਗੇ। ਜਿਨ੍ਹਾਂ ਦੇ ਪੱਥਰ ਦੇ ਲਗਵਾਉਣ ਦੇ ਵਿੱਚ ਸੇਵਾ ਦਿੱਤੀ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ। ਅੱਲਾਹ ਸਭ ਤੇ ਕਰਮ ਕਰੇ, ਸਭ ਦੀਆਂ ਨੇਕ ਮੁਰਾਦਾਂ ਪੂਰੀਆਂ ਕਰੇ। ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ।